ਇਦਾਂ ਪਾਤਸ਼ਾਹ ਨੇ ਕਿਹਾ ਬਹੁਤ ਤਰ੍ਹਾਂ ਦੀ ਭਗਤੀ ਹੈ ਭਾਈ। ਕੋਈ ਪੁੱਠੇ ਲਟਕ ਕੇ ਤਪ ਕਰ ਰਿਹਾ, ਕੋਈ 40-40 ਦਿਨ ਵਰਤ ਰੱਖਦਾ ਹੈ, ਕੋਈ ਤੀਰਥਾਂ ਤੇ ਜਾਂਦਾ ਹੈ, ਕੋਈ ਕਿਸੇ ਤਰ੍ਹਾਂ ਦਾ ਪਾਠ ਕਰਦਾ ਹੈ। ਕਲਯੁਗ ਵਿੱਚ ਮਿਹਨਤ ਥੋੜੀ ਤੇ ਫਲ ਜ਼ਿਆਦਾ। ਕਿਹੜੀ ਭਗਤੀ? ਕੀਰਤਨ ਭਗਤੀ। ਸੰਗਤ ਵਿੱਚ ਬਹਿ ਕੇ ਕੋਈ ਜਪੇ ਸਤਨਾਮ ਸ੍ਰੀ ਵਾਹਿਗੁਰੂ, ਸਭ ਨਾਲੋਂ ਵੱਡਾ ਪੁੰਨ। ਉਹ ਪਤਾ ਕਿਵੇਂ? ਕੱਲਾ ਜਣਾ ਬਹਿ ਕੇ ਵਾਹਿਗੁਰੂ ਕਹਿ ਰਿਹਾ, ਇੱਕ ਸ਼ਬਦ ਉਚਾਰਨ ਹੋ ਰਿਹਾ, ਇੱਕ ਸੁਣਿਆ ਜਾ ਰਿਹਾ। ਸੰਗਤ ਵਿੱਚ ਤੁਸੀਂ ਬੈਠੇ ਹੋ, ਇੱਕ ਵਾਰ ਵਾਹਿਗੁਰੂ ਕਹਿਣਾ ਤੇ ਸਾਧ ਸੰਗਤ ਸੈਂਕੜੇ ਆਵਾਜ਼ਾਂ ਰਿਵਰਸ ਤੁਹਾਡੀ ਸੁਰਤ ਵਿੱਚ ਆਉਣਗੀਆਂ। ਇੱਕ ਵਾਰ ਆਖੋ ਸਤਨਾਮ ਸ੍ਰੀ, ਕਿੰਨਾ ਸਿਮਰਨ ਦੀ ਆਵਾਜ਼ ਆਈ, ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਸੁਰਤ ਉੱਤੇ। ਇੱਕ ਵਾਰ ਵਾਹਿਗੁਰੂ ਸ਼ਬਦ ਸੁਣ ਕੇ ਸੁਰਤ ਸ਼ੁੱਧ ਹੁੰਦੀ ਹੈ। ਜੇ ਪਾਣੀ ਥੋੜਾ ਥੋੜਾ ਟੁੱਟੀ ਵਿੱਚ ਆਉਂਦਾ ਹੋਵੇ, ਭਾਂਡਾ ਛੇਤੀ ਨਹੀਂ ਧੋਤਾ ਜਾਂਦਾ। ਜਦੋਂ ਤੇਜ਼ ਟੁੱਟੀ ਫੁਹਾਰਾ ਚੱਲਦਾ ਹੈ, ਭਾਂਡਾ